इस चैनल को सब्सक्राइब करें रेड बटन दबाकर और बेल आइकॉन को दबाएं लेटेस्ट वीडियो सबसे पहले देखने के लिए।
ਦੋਸਤੋ, ਤੁਹਾਡਾ ਛੋਟਾ ਵੀਰ ਗੱਗੀ ਉੱਗੋ ਵਾਲਾ ਇੱਕ ਉਦਾਸ ਗੀਤ ਲੈ ਕੇ ਹਾਜ਼ਰ ਹੋਇਆ ਹੈ। ਜਿਸ ਤਰ੍ਹਾਂ ਤੁਸੀਂ ਮੇਰੇ ਪੁੱਤ ਗੀਤ ਨੂੰ ਬਹੁਤ ਹੀ ਜ਼ਿਆਦਾ ਭਰਵਾਂ ਹੁੰਗਾਰਾ ਦਿੱਤਾ, ਮੈਂ ਉਮੀਦ ਕਰਦਾ ਕਿ ਮੇਰੇ ਇਸ ਗੀਤ ਨੂੰ ਵੀ ਤੁਸੀਂ ਬਹੁਤ ਹੀ ਰੱਜਵਾਂ ਪਿਆਰ ਦੇਵੋਗੇ। ਮੇਰੀ ਦਰਦ ਕਹਾਣੀ ਹਰ ਇੱਕ ਨਾ ਕੋਈ ਜਾਣੇ, ਉਹ ਜਾਣੇ ਜਿਹਦੇ ਸੀਨੇ ਲੱਗੀ ਸੱਟ ਨੀ। ਉੱਚੀਆਂ ਹਵਾਵਾਂ ਵਿੱਚ ਉੱਡਦੀ ਰਕਾਨੇ ਹੁਣ ਲੰਘ ਜਾਵੇਂ ਕੋਲੋਂ ਪਾਸਾ ਵੱਟ ਨੀ। ਉੱਚੀਆਂ ਹਵਾਵਾਂ ਵਿੱਚ ਉੱਡਦੀ ਰਕਾਨੇ ਹੁਣ ਲੰਘ ਜਾਵੇਂ ਕੋਲੋਂ ਪਾਸਾ ਵੱਟ ਨੀ। ਪਿੱਠ ਪਿੱਛੇ ਸਾਡੇ ਨੀ ਤੂੰ ਛੁਰਾ ਏ ਚਲਾਇਆ, ਪਿੱਠ ਪਿੱਛੇ ਸਾਡੇ ਨੀ ਤੂੰ ਛੁਰਾ ਏ ਚਲਾਇਆ, ਹੁਣ ਮਾਰਦੀ ਆਂ ਖਿੱਚ ਕੇ ਨਿਸ਼ਾਨੇ ਚੰਨੀਏ। ਵੇਖਿਆ ਬਗੈਰ ਬਿੰਦ ਨਹੀਂ ਸੀ ਸਾਰਦੀ, ਅੱਜ ਅਸੀਂ ਹੋ ਗਏ ਹਾਂ ਬੇਗਾਨੇ ਚੰਨੀਏ। ਵੇਖਿਆ ਬਗੈਰ ਪਲ ਨਹੀਂ ਸੀ ਸਾਰਦੀ, ਹੁਣ ਅਸੀਂ ਹੋ ਗਏ ਹਾਂ ਬੇਗਾਨੇ ਚੰਨੀਏ ਨੀ। ਤੇਰੇ ਨਾਲ ਪਿਆਰ ਪਾ ਕੇ ਸੋਹਣੀਏ ਰਕਾਨੇ ਅਸੀਂ ਦਿਲ ਵਾਲਾ ਚੈਨ ਵੀ ਗਵਾ ਲਿਆ। ਤੇਰਿਆਂ ਖਿਆਲਾਂ ਵਿੱਚ ਲੰਘ ਜਾਂਦਾ ਦਿਨ ਸਾਡਾ, ਝੋਰਿਆਂ ਨੇ ਵੱਢ ਵੱਢ ਖਾ ਲਿਆ। ਤੇਰਿਆਂ ਖਿਆਲਾਂ ਵਿੱਚ ਲੰਘ ਜਾਂਦਾ ਦਿਨ ਸਾਨੂੰ, ਫਿਕਰਾਂ ਨੇ ਵੱਢ ਵੱਢ ਖਾ ਲਿਆ। ਤੇਰੇ ਵਿਛੋੜੇ ਸਾਨੂੰ ਮਾਰ ਹੀ ਮੁਕਾਇਆ, ਤੇਰੇ ਵਿਛੋੜੇ ਸਾਨੂੰ ਮਾਰ ਹੀ ਮੁਕਾਇਆ, ਸੁੱਟ ਗਈਆਂ ਕਰਕੇ ਦੀਵਾਨੇ ਚੰਨੀਏ। ਵੇਖਿਆ ਬਗੈਰ ਬਿੰਦ ਨਹੀਂ ਸੀ ਸਾਰਦੀ, ਅੱਜ ਅਸੀਂ ਹੋ ਗਏ ਆ ਬੇਗਾਨੇ ਚੰਨੀਏ। ਵੇਖਿਆ ਬਗੈਰ ਪਲ ਨਹੀਂ ਸੀ ਸਾਰਦੀ, ਹੁਣ ਅਸੀਂ ਹੋ ਗਏ ਆ ਬੇਗਾਨੇ ਚੰਨੀਏ। ਦਾਰੂ ਨਾਲ ਪਾ ਲਿਆ ਪਿਆਰ ਉਹਨੇ ਸੋਹਣੀਏ ਨੀ, ਨਿੱਤ ਹੀ ਕਮੈਂਟ ਤੇਰੇ ਪੜ੍ਹਦਾ। ਉੱਗੋ ਵਾਲੇ ਨੂੰ ਤੂੰ ਯਾਦ ਕਰਦੀ ਜਿਵੇਂ ਨੀ, ਉਵੇਂ ਪਿਆਰਾ ਸਿੱਧੂ ਫਿਰ ਦੁੱਖ ਭਰਦਾ। ਉੱਗੋ ਵਾਲੇ ਨੂੰ ਤੂੰ ਯਾਦ ਕਰਦੀ ਜਿਵੇਂ ਨੀ, ਉਵੇਂ ਪਿਆਰਾ ਸਿੱਧੂ ਫਿਰ ਦੁੱਖ ਭਰਦਾ। ਗੱਗੀ ਕਹੇ ਦੂਰ ਰਹਿ ਕੇ ਵਸਦੀ ਹੋਵੇਂਗੀ, ਗੱਗੀ ਕਹੇ ਦੂਰ ਰਹਿ ਕੇ ਸੁਖੀ ਵਸਦੀ ਹੋਵੇਂਗੀ, ਪੱਕੇ ਲੱਗੇ ਤੋੜ ਗਈ ਯਾਰਾਨੇ ਚੰਨੀਏ। ਵੇਖਿਆ ਬਗੈਰ ਬਿੰਦ ਨਹੀਂ ਸੀ ਸਾਰਦੀ, ਅੱਜ ਅਸੀਂ ਹੋ ਗਏ ਆ ਬੇਗਾਨੇ ਚੰਨੀਏ। ਵੇਖਿਆ ਬਗੈਰ ਪਲ ਨਹੀਂ ਸੀ ਸਾਰਦੀ, ਤੇਰੇ ਲਈ ਹੋਏ ਆ ਬੇਗਾਨੇ ਚੰਨੀਏ। ਹੁਣ ਅਸੀਂ ਹੋ ਗਏ ਆ ਬੇਗਾਨੇ ਚੰਨੀਏ ਨੀ। ਦੋਸਤੋ, ਮੈਂ ਉਮੀਦ ਕਰਦਾ ਕਿ ਮੇਰਾ ਇਹ ਗੀਤ ਤੁਹਾਨੂੰ ਬਹੁਤ ਹੀ ਅੱਛਾ ਲੱਗੇਗਾ। ਪਲੀਜ਼ ਇਹਨੂੰ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰੋ। ਤੁਹਾਡਾ ਆਪਣਾ ਗੱਗੀ ਉੱਗੋ ਵਾਲਾ। Thank you.